ਪਿੰਡ ਸੋਹੀਆਂ ਕਲਾਂ।
ਰਹਿਨੁਮਾਈ ਤੇ ਵਰਲਡ ਏਸ਼ੀਅਨ ਗੱਤਕਾ ਫੈਡਰੇਸ਼ਨ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਤਾਲ ਕਟੋਰਾ ਸਟੇਡੀਅਮ ਵਿੱਚ ਬਾਰ੍ਹਵੀਂ ਗੱਤਕਾ ਚੈਂਪੀਅਨਸ਼ਿਪ ਪੰਜਾਬ ਜਿੱਤ ਕੇ ਆਏ ਗੋਲਡ, ਸਿਲਵਰ, ਬਰਾਊਨ ਮੈਡਲ ਵਿਦਿਆਰਥੀਆਂ ਦੇ ਸਨਮਾਨ ਲਈ ਅੰਮ੍ਰਿਤਸਰ ਵਿੱਚ ਅੱਜ ਜੇਐਸ ਸ਼ਸਤਰ ਵਿੱਦਿਆ ਕੇਂਦਰ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਲੰਬਮ ਐਸੋਸੀਏਸ਼ਨ ਉਪ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਗੱਤਕਾ ਮਾਸਟਰ ਜਗਦੀਸ਼ ਸਿੰਘ, ਗਲੋਬਲ ਪੰਜਾਬੀ ਐਸੋਸੀਏਸ਼ਨ ਤੋਂ ਡਾਕਟਰ ਜਸਵਿੰਦਰ ਸਿੰਘ ਢਿੱਲੋਂ, ਖਾਲਸਾ ਕਾਲਜ ਤੋਂ ਸਾਬਕਾ ਪ੍ਰਿੰਸੀਪਲ ਡਾਕਟਰ ਸੁਖਬੀਰ ਕੌਰ ਮਾਹਲ, ਗੁਰਦੁਆਰਾ ਸ੍ਰੀ ਬੋੜੀ ਸਾਹਿਬ ਤੋਂ ਮੁੱਖ ਸੇਵਾਦਾਰ ਬਾਬਾ ਸਵਿੰਦਰ ਸਿੰਘ ਹੁਣਾਂ ਸਮੇਤ ਸਾਂਝੇ ਤੌਰ ਤੇ ਅਵਲ ਆਉਣ ਵਾਲੇ ਵਿਦਿਆਰਥੀਆਂ ਨੂੰ ਸਰੋਪਾ ਤੇ ਸਨਮਾਨ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਗੋਲਡ ਮੈਡਲ ਜਿੱਤ ਕੇ ਆਉਣ ਵਾਲੇ ਵਿਦਿਆਰਥੀਆਂ 'ਚ ਮਨਿੰਦਰ ਸਿੰਘ, ਸਤਨਾਮ ਸਿੰਘ, ਜਸ਼ਨਪ੍ਰੀਤ ਸਿੰਘ, ਦਿਲਰਾਜ ਸਿੰਘ, ਸਰਤਾਜ ਸਿੰਘ, ਸਤਨਾਮ ਸਿੰਘ, ਇੰਦਰਪ੍ਰੀਤ ਸਿੰਘ, ਆਦੇਸ਼ਪਾਲ ਸਿੰਘ ਤੇ ਮਨਪ੍ਰੀਤ ਸਿੰਘ ਸ਼ਾਮਿਲ ਸਨ। ਵਿਦਿਆਰਥਣਾਂ ਵਿੱਚ ਗੋਲਡ ਮੈਡਲ ਜਿੱਤ ਕੇ ਆਏ ਰਮਨਦੀਪ ਕੌਰ, ਪ੍ਰਭਲੀਨ ਕੌਰ, ਮਹਿਕਦੀਪ ਕੌਰ, ਸਿਲਵਰ ਮੈਡਲ 'ਚ ਤਨਵੀਰ ਕੌਰ, ਮਨਪ੍ਰੀਤ ਕੌਰ, ਖੁਸ਼ਪ੍ਰੀਤ ਕੌਰ, ਰਮਨਦੀਪ ਕੌਰ, ਰਜਮੀਤ ਕੌਰ, ਨਵਜੀਤ ਕੌਰ, ਵੰਦਨਾ ਮੈਡਲ ਹਾਸਲ ਕੀਤੇ। ਇਸ ਸਨਮਾਨ ਸਮਾਰੋਹ ਮੌਕੇ ਆਏ ਹੋਏ ਮਹਿਮਾਨਾਂ 'ਚ ਗੁਰੂ ਕੈਪਟਨ ਸਿੰਘ, ਜ਼ਿਲ੍ਹਾ ਕੋਆਰਡੀਨੇਟਰ ਹਰਜੀਤ ਸਿੰਘ ਖਜ਼ਾਨਚੀ, ਅਰਸ਼ਦੀਪ ਸਿੰਘ ਮੈਂਬਰ, ਜਸਪਾਲ ਸਿੰਘ ਅਜਨਾਲਾ ਸਮੇਤ ਸਮੂਹ ਮੈਂਬਰ ਹਾਜ਼ਰ ਸਨ। ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, ਨਿਊਜ਼ ਹੈਡਲਾਈਨ ਟੁਡੇ।
ਪਿੰਡ ਸੋਹੀਆਂ ਕਲਾਂ। ਪਿੰਡ ਸੋਹੀਆਂ ਕਲਾਂ। ਪਿੰਡ ਸੋਹੀਆਂ ਕਲਾਂ।
ਪਿੰਡ ਸੋਹੀਆਂ ਕਲਾਂ ਚ ਜੀਓ ਟਾਵਰ।
ਪਿੰਡ ਸੋਹੀਆਂ ਕਲਾਂ।
ਪਿੰਡ ਸੋਹੀਆਂ ਕਲਾਂ ਚ ਜੀਓ ਟਾਵਰ।
ਪਿੰਡ ਸੋਹੀਆਂ ਕਲਾਂ।
ਪਿੰਡ ਸੋਹੀਆਂ ਕਲਾਂ ਚ ਜੀਓ ਟਾਵਰ।
ਪਿੰਡ ਸੋਹੀਆਂ ਕਲਾਂ।
ਪਿੰਡ ਸੋਹੀਆਂ ਕਲਾਂ ਚ ਜੀਓ ਟਾਵਰ।
ਬੱਚੇ ਨੈਸ਼ਨਲ ਤੱਕ ਖੇਡ ਕੇ ਆਏ ਨੇ। ਇਹਨਾਂ ਨੇ ਉਹਦੇ ਵਿੱਚ ਹਰ ਤਰ੍ਹਾਂ ਦੇ ਗੋਲਡ ਤੋਂ ਲੈ ਕੇ ਬ੍ਰੌਂਜ਼ ਤੱਕ ਦੇ ਮੈਡਲਸ ਹਾਸਲ ਕੀਤੇ ਨੇ। ਸਾਰਿਆਂ ਨੂੰ, ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ ਤੇ ਬਹੁਤ ਸ਼ਾਬਾਸ਼। ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਇਹ ਵੱਧਦੇ ਫੁੱਲਦੇ ਰਹਿਣ ਤੇ ਹੋਰ ਜ਼ਿਆਦਾ ਤਰੱਕੀਆਂ ਕਰਨ ਔਰ ਇਸ ਤੋਂ ਵੀ ਬਿਹਤਰ ਮੈਡਲਸ ਲੈ ਕੇ ਆਉਣ। ਤੇ ਨਾਲ ਹੀ ਸਰਦਾਰ ਜਗਦੀਸ਼ ਸਿੰਘ ਹੋਰੀ, ਜੋ ਇਹਨਾਂ ਨੂੰ ਕੋਚਿੰਗ ਦੇ ਰਹੇ ਨੇ, ਜੋ ਇਹਨਾਂ ਨੂੰ ਸਾਰੀ ਸਿਖਲਾਈ ਦਿੰਦੇ ਪਏ ਨੇ, ਸ਼ਸਤਰ ਵਿੱਦਿਆ ਦੇ ਰਹੇ ਨੇ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਤੇ ਇਸ ਗੱਲ ਦੀ ਵੀ ਮੁਬਾਰਕ, ਇਹਨਾਂ ਨੂੰ ਫੈਂਸਿੰਗ ਐਸੋਸੀਏਸ਼ਨ ਨੇ ਆਪਣਾ ਮੀਤ ਪ੍ਰਧਾਨ ਚੁਣਿਆ ਹੈ। ਬਹੁਤ ਵਧਾਈ ਜੀ ਸਾਰਿਆਂ ਨੂੰ।
ਅ, ਗੱਤਕਾ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਪੰਜਾਬ ਦੀ ਜਿਹੜੀ ਸ਼ਮੂਲੀਅਤ ਹੈ, ਉਹ ਬਹੁਤ ਅ, ਪ੍ਰਸ਼ੰਸਾਯੋਗ ਹੈ। ਪੰਜਾਬ ਨੇ ਜਿਹੜਾ ਹੈ ਪਹਿਲਾ ਸਥਾਨ ਪ੍ਰਾਪਤ ਕੀਤਾ। ਦੂਸਰੀ ਖੁਸ਼ੀ ਵਾਲੀ ਗੱਲ ਹੈ ਕਿ ਮਾਰਸ਼ਲ ਆਰਟ ਵਿੱਚ ਸਰਦਾਰ ਜਗਦੀਪ ਸਿੰਘ ਹੋਰਾਂ ਨੂੰ ਵਾਈਸ ਪ੍ਰੈਜ਼ੀਡੈਂਟ ਜਿਹੜਾ ਨੈਸ਼ਨਲ ਲੈਵਲ ਤੇ ਬਣਾਉਣ ਦਾ ਵੀ ਮਾਣ ਮਿਲਿਆ, ਜਿਹਦਾ ਅੰਮ੍ਰਿਤਸਰ ਜ਼ਿਲ੍ਹੇ ਨੂੰ ਬਹੁਤ ਮਾਣ ਹੈ। ਅ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਇਹਦੀ ਪਾਰਟੀਸਪੇਸ਼ਨ ਨੈਸ਼ਨਲ ਦੇ ਵਿੱਚ ਹੈ, ਉਹ ਬਾਈ ਤੋਂ ਵੱਧ ਸਟੂਡੈਂਟਸ ਨੇ ਪਾਰਟੀਸਪੇਟ ਕੀਤਾ। ਇਹ ਬਹੁਤ ਸਾਰੇ gold medal, silver medal, bronze medal ਜਿੱਤ ਕੇ ਅ, ਜਿਹੜਾ ਹੈ ਇਸ ਕੌਮੀ ਵਿਰਸੇ ਨੂੰ, ਇਸ ਵਿਰਾਸਤੀ ਖੇਡ ਨੂੰ ਜਿਹੜਾ ਹੈ ਅ, ਪ੍ਰਫੁੱਲਤ ਕਰਨ ਵਿੱਚ ਜਿਹੜਾ ਯੋਗਦਾਨ ਅੰਮ੍ਰਿਤਸਰ ਤੇ ਖਾਸ ਕਰਕੇ ਜਗਦੀਪ ਸਿੰਘ ਹੋਰੀ ਪਾ ਰਹੇ ਨੇ, ਉਹਨਾਂ ਲਈ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਥੋੜ੍ਹੀ ਹੈ। ਇਹ ਸਾਰੇ ਹੀ ਪ੍ਰਬੰਧਕਾਂ ਨੂੰ, ਸਾਰੇ ਹੀ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਉਹਨਾਂ ਨੇ ਗੁਰੂ ਸਾਹਿਬ ਦੁਆਰਾ ਸ਼ੁਰੂਆਤ ਕੀਤੀ ਗਈ ਇਸ ਮਾਰਸ਼ਲ ਆਰਟ ਨੂੰ ਨੈਸ਼ਨਲ ਲੈਵਲ ਤੱਕ ਲੈ ਕੇ ਗਏ ਨੇ। ਬਾਣੇ ਵਿੱਚ ਰਹਿ ਕੇ, ਪ੍ਰੋਪਰ ਡਰੈਸਸ ਵਿੱਚ ਰਹਿ ਕੇ, ਖਾਲਸਾਈ ਰੂਪ ਵਿੱਚ ਰਹਿ ਕੇ ਇਹਨਾਂ ਨੇ ਪ੍ਰਾਪਤੀਆਂ ਕੀਤੀਆਂ ਨੇ। ਇਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ ਕਿ ਆਪਣੇ ਅੰਮ੍ਰਿਤਸਰ ਦੇ ਬੱਚੇ ਜੋ ਨੈਸ਼ਨਲ ਲੈਵਲ ਤੇ ਖੇਡ ਕੇ ਆਏ ਔਰ ਜਿਨ੍ਹਾਂ ਨੇ ਗੋਲਡ, ਬਰਾਊਨ, ਸਿਲਵਰ ਮੈਡਲ ਜਿਹੜੇ ਉਹ ਪ੍ਰਾਪਤ ਕੀਤੇ ਹੈ, ਔਰ ਮੈਂ ਸਾਰਿਆਂ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਕਿ ਉਹਨਾਂ ਮਿਹਨਤ ਕਰਕੇ ਤੇ ਇਹ ਮੈਡਲ ਪ੍ਰਾਪਤ ਕੀਤੇ ਹੈ। ਔਰ ਸਭ ਤੋਂ ਵੱਧ ਮੁਬਾਰਕਬਾਦ ਮੇਰੇ ਛੋਟੇ ਵੀਰ ਸਰਦਾਰ ਜਗਜੀਤ ਸਿੰਘ ਜੀ, ਜਿਹੜੇ ਕਿ ਪਹਿਲਾਂ ਪੰਜਾਬ ਦੀ ਨੁਮਾਇੰਦਗੀ ਕਰਦੇ ਸਨ ਇਸ ਗੱਤਕੇ ਦੇ ਵਿੱਚ, ਔਰ ਹੁਣ ਉਹਨਾਂ ਨੂੰ, ਉਹਨਾਂ ਦੀ ਲਗਨ ਨੂੰ, ਉਹਨਾਂ ਦੀ ਮਿਹਨਤ ਨੂੰ ਵੇਖ ਕੇ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਬਣਾਇਆ ਗਿਆ ਹੈ। ਔਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਇਹ ਪਹਿਲਾਂ ਇਸ ਲਗਨ ਦੇ ਨਾਲ ਇਸ ਖੇਡ ਨੂੰ ਪ੍ਰਫੁੱਲਤ ਕਰਨ ਦੇ ਵਾਸਤੇ ਆਪਣਾ ਯੋਗਦਾਨ ਪਾ ਰਹੇ ਹੈ ਔਰ ਇਸੇ ਤਰ੍ਹਾਂ ਹੀ ਇਹ ਇਹਨਾਂ ਬੱਚਿਆਂ ਨੂੰ ਸਿਖਲਾਈ ਦੇ ਕੇ ਵੱਧ ਤੋਂ ਵੱਧ ਆਪਣੇ ਇਹਨਾਂ ਦੇ ਪਾਰਟੀਸਪੇਟ ਕਰਕੇ ਔਰ ਜਿਹੜੀ ਪੰਜਾਬ ਨੇ ਓਵਰਆਲ ਟਰਾਫੀ ਜਿਹੜੀ ਹੈ ਉਹ ਜਿੱਤ ਕੇ ਲਿਆਂਦੀ ਹੈ, ਮੈਂ ਸਮਝਦਾ ਕਿ ਉਸ ਵਿੱਚ ਵੀ ਸਰਦਾਰ ਜਗਦੀਸ਼ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ ਸਭ ਤੋਂ ਵੱਧ ਮੈਡਲ ਜਿਹੜੇ ਹੈ ਉਹ ਸਾਡੇ ਇਸ ਅੰਮ੍ਰਿਤਸਰ ਸ਼ਹਿਰ ਦੇ ਆਏ ਹੈ। ਸੋ ਮੈਂ ਫੇਰ ਸਾਰੇ ਆਪਣੇ ਇਹਨਾਂ ਬੱਚਿਆਂ ਨੂੰ ਔਰ ਸਰਦਾਰ ਜਗਦੀਸ਼ ਸਿੰਘ ਔਰ ਇਹਨਾਂ ਦੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਕੋਲੋਂ ਇਹ ਸੇਵਾਵਾਂ ਲੈਂਦੇ ਰਹਿਣ ਔਰ ਇਹ ਆਪਣੇ ਪੰਜਾਬ ਦਾ, ਅੰਮ੍ਰਿਤਸਰ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਕਰਨ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰ੍ਹਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਇਹ National Gatka Federation of India ਦੇ ਰਹਿਨਮਾਈ ਹੇਠ ਹੋਈ ਆ। ਤਾਲ ਕਟੋਰਾ ਸਟੇਡੀਅਮ ਜੋ ਕਿ ਨਵੀਂ ਦਿੱਲੀ ਵਿਖੇ ਇਹ ਮੁਕਾਬਲਾ ਹੋਇਆ ਨੈਸ਼ਨਲ ਗੱਤਕਾ। ਇਹ ਇਹਦੇ ਵਿੱਚ ਲਗਭਗ ਸੋਲਾਂ ਸਟੇਟਾਂ ਨੇ ਭਾਗ ਲਿਆ, ਪੰਜ ਸੌ ਤੋਂ ਵੱਧ ਪਲੇਅਰਾਂ ਨੇ ਪਾਰਟੀਸਪੇਟ ਕੀਤਾ ਅਤੇ ਸਾਡੇ ਜਿਹੜੇ ਆ ਅੰਮ੍ਰਿਤਸਰ ਅਤੇ ਲੁਧਿਆਣਾ ਦੀਆਂ ਟੀਮਾਂ ਨੇ ਇਹ ਪੰਜਾਬ ਨੂੰ ਇਹ ਮਾਣ ਦਵਾਇਆ ਕਿ ਓਵਰਆਲ ਟਰੋਫੀ ਸਾਡੀ ਝੋਲੀ ਪਈ, ਪੰਜਾਬ ਦੀ ਝੋਲੀ ਪਈ ਆ। ਅਤੇ ਦਾਸ district gatka association president, Silambam All India Federation vice president, ਮੈਂ ਆਏ ਸੱਜਣਾਂ ਨੂੰ ਪ੍ਰਧਾਨ ਸਵਿੰਦਰ ਸਿੰਘ ਜੀ, ਡਾਕਟਰ ਜੇ ਐਸ ਢਿੱਲੋਂ, ਮੈਡਮ ਸੁਖਬੀਰ ਕੌਰ ਮਾਹਲ, ਸਾਰੇ ਮੇਰੇ ਵੀਰ ਪਤਵੰਤੇ ਜਿਹੜੇ ਆਏ ਆ, ਜੀ ਆਇਆਂ ਨੂੰ। ਇਹ ਬੱਚੇ ਵਧਾਈ ਦੇ ਪਾਤਰ ਆ। ਇਹ ਜਿਹੜੇ ਵੀਰ ਜਿਹੜੇ ਇਹਨਾਂ ਦੀ ਡਿਊਟੀ ਲੱਗੀ ਸੀ, ਗੁਰਕੈਪਟਨ ਸਿੰਘ, ਅੰਮ੍ਰਿਤ ਵੀ ਅੰਮ੍ਰਿਤਵੀਰ, ਅਤੇ ਇਹ ਸਭ ਸਭ ਵਧਾਈ ਦੇ ਪਾਤਰ ਆ ਕਿ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਇਹ ਬੱਚੇ ਸਾਰੇ ਜਣੇ ਜਿੱਤ ਕੇ ਆਏ ਆ। ਅਤੇ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ?
ਮੇਰਾ ਨਾਮ ਰਮਨਦੀਪ ਕੌਰ ਹੈ।
ਰਮਨ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਸੀਂ ਕ- ਖੇਡ ਕੇ?
ਬਹੁਤ ਵਧੀਆ ਰਿਹਾ।
ਔਰ ਕਿਸ ਤਰ੍ਹਾਂ ਮੁਕਾਬਲਾ, ਕੋਈ ਟਫ ਵੀ ਸੀ ਉੱਥੇ, ਜਿਸ ਤਰ੍ਹਾਂ ਅਹ, ਕਿਸ ਤਰ੍ਹਾਂ
ਹਾਂਜੀ, ਹੈਗਾ ਸੀ ਥੋੜ੍ਹਾ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ।
ਮੰਮੀ ਪਾਪਾ ਦੀ ਸਪੋਰਟ ਕਿੱਦਾਂ ਰਹੀ?
ਬਹੁਤ ਵਧੀਆ ਸੀ ਉਹਨਾਂ ਦੀ।
ਜਿਹੜੇ ਕੋਚਿਸ ਤੇ ਤੁਹਾਡੇ ਜਿਹੜਾ ਟ੍ਰੇਨਿੰਗ ਦਿੱਤੀ?
ਹਾਂਜੀ, ਬਹੁਤ ਵਧੀਆ।
ਹਾਂਜੀ ਭਾਜੀ।
ਕੀ ਕਹਿਣਾ ਚਾਹੁੰਦੇ ਹੋ?
ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਸਾਡੇ ਬੱਚੇ ਬਹੁਤ ਮਤਲਬ ਚੰਗੀ ਲਾਈਨ 'ਤੇ ਲੱਗੇ ਆ ਜੀ। ਔਰ ਮੌਜੂਦਾ ਹਾਲਾਤ ਵੇਖੀਏ ਤਾਂ ਜਿਵੇਂ ਅੱਜ ਬੇਟੀਆਂ ਏ, ਬੇਟੇ ਵੀ ਇਸ ਲਾਈਨ 'ਚ ਅੱਗੇ ਜਾ ਰਹੇ ਆ ਔਰ ਨਸ਼ਿਆਂ ਦਾ ਜਿਹੜਾ ਰੁਝਾਨ ਆ, ਉਹ ਮਤਲਬ ਬੱਚਿਆਂ ਨੂੰ ਇਸ ਪਾਸੇ ਨਹੀਂ ਜਾ ਦੇ ਰਿਹਾ ਜੀ। ਮਤਲਬ ਇਸ ਕਰਕੇ ਬਹੁਤ ਵਧੀਆ ਗੱਲ ਹੋਈ ਜੇ ਬੱਚੇ ਇਸ ਪਾਸੇ ਲੱਗੇ ਆ ਜੀ ਅਤੇ ਨਸ਼ਿਆਂ ਤੋਂ ਬਚਣਗੇ ਜੀ। ਸਰ
ਟ੍ਰੇਨਿੰਗ ਵੀ ਦਿੱਤੀ ਗਈ ਇਹਨਾਂ ਵੱਲੋਂ, ਕਿੱਦਾਂ ਦਾ ਉਹਨਾਂ ਦਾ?
ਹਾਂ, ਜਗਦੀਸ਼ ਸਰ ਵੱਲੋਂ ਬਹੁਤ ਧੰਨਵਾਦ ਕਰਦੇ ਜੀ ਇਹਨਾਂ ਦਾ, ਬਹੁਤ ਸੋਹਣੀ ਟ੍ਰੇਨਿੰਗ ਦੇ ਰਹੇ ਆ। ਬੱਚੇ ਮਤਲਬ ਸਕੂਲ ਪੱਧਰ ਤੋਂ ਲੈ ਕੇ ਅਤੇ ਨੈਸ਼ਨਲ ਲੈਵਲ ਤੱਕ ਪਹੁੰਚੇ ਆ ਔਰ ਆਸ ਕਰਦੇ ਆ ਕਿ ਅੱਗੇ ਵੀ ਇਹ ਬਹੁਤ ਵਧੀਆ ਪਰਫੋਰਮੈਂਸ ਕਰਨਗੇ। ਬਹੁਤ ਧੰਨਵਾਦ ਜੀ।
ਕੀ ਨਾਮ?
ਮਹਿਕਦੀਪ ਕੌਰ।
ਹਾਂਜੀ ਮਹਿਕ ਜੀ, ਕਿੱਥੋਂ ਹੋ?
ਅਸੀਂ ਬਾਬਾ ਜੀਵਨ ਸਿੰਘ ਕਲੋਨੀ ਤੋਂ ਬਾਈਪਾਸ।
ਅੱਛਾ, ਕਿਹੜਾ ਨੇ ਕਿੱਥੇ ਨੈਸ਼ਨਲ ਖੇਡ ਕੇ ਆਏ ਤੁਸੀਂ?
ਅਸੀਂ ਦਿੱਲੀ ਖੇਡ ਕੇ ਆਏ ਨੈਸ਼ਨਲ।
ਠੀਕ ਹੈ, ਕਿਸ ਤਰ੍ਹਾਂ ਦਾ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ।
ਠੀਕ ਹੈ, ਮੁਕਾਬਲਾ ਟਫ ਵੀ ਸੀ?
ਬਹੁਤ ਟਫ ਸੀ, ਵਧੀਆ ਗਿਆ।
ਤੇ ਕਿਹਨਾਂ ਨਾਲ ਸੀ ਜਿਹੜਾ ਮੁਕਾਬਲਾ?
ਹਰਿਆਣੇ ਨਾਲ ਅਤੇ ਉੱਤਰਾਖੰਡ ਨਾਲ।
ਕਿਹੜਾ ਮੈਡਲ ਹਾਸਲ ਕੀਤਾ ਤੁਸੀਂ?
ਗੋਲਡ।
ਹੋਰ ਕੀ ਕੋਚ ਆਪਣੇ ਮੰਮੀ ਪਾਪਾ ਕੋਚਿਸ ਵੱਲੋਂ ਕਹਿਣਾ ਚਾਹੋਗੇ ਜਿਹੜੀ ਤੁਹਾਨੂੰ ਟ੍ਰੇਨਿੰਗ ਦਿੱਤੀ ਗਈ?
ਕੋਚਿਸ ਵੱਲੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਵਧੀਆ ਟ੍ਰੇਨਿੰਗ ਦਿੱਤੀ, ਸਾਨੂੰ ਸੱਚੀ ਵਧੀਆ ਲੀਗ 'ਤੇ ਲਾਇਆ ਅਤੇ ਉਹ ਸਾਡੇ ਕੋਚ ਬਹੁਤ ਵਧੀਆ ਨੇ, ਸਾਨੂੰ ਜਿਹੜੇ ਆ ਸ਼ਿਕਸ਼ਾ ਵਧੀਆ ਦਿੰਦੇ ਪਏ ਨੇ ਬਸ।
ਨਾਮ ਬੋਲੋ ਬੇਟਾ।
ਮੇਰਾ ਨਾਮ ਰਮਨਦੀਪ ਕੌਰ ਹੈ।
ਕਿਸ ਤਰ੍ਹਾਂ ਦਾ ਉਹ ਐਕਸਪੀਰੀਅੰਸ?
ਬਹੁਤ ਵਧੀਆ।
ਠੀਕ ਹੈ, ਮੰਮੀ ਪਾਪਾ ਕੋਚਿਸ ਸੀ, ਕਿਸ ਤਰ੍ਹਾਂ ਦਾ ਤੁਹਾਨੂੰ ਟ੍ਰੇਨਿੰਗ ਮਿਲੀ?
ਬਹੁਤ ਵਧੀਆ, ਬਹੁਤ।
ਤੇ ਕਿਹਨਾਂ ਨਾਲ ਖੇਲ ਕੇ ਆਏ ਹੋ?
ਹਰਿਆਣੇ ਨਾਲ।
ਠੀਕ ਹੈ, ਕਿਹੜਾ ਮੈਡਲ ਹਾਸਲ ਕੀਤਾ ਹੈ?
Brown medal.
ਹਾਂਜੀ ਬੇਟਾ, ਕੀ ਨਾਮ ਜੀ?
ਤਨਵੀਰ ਕੌਰ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ।
ਕਿਹਨਾਂ ਨਾਲ ਮੁਕਾਬਲਾ ਸੀ?
ਦਿੱਲੀ ਨਾਲ ਅਤੇ ਚੰਡੀਗੜ੍ਹ ਨਾਲ।
ਠੀਕ ਹੈ, ਕਿਸ ਕਿਸ ਤਰ੍ਹਾਂ ਕਿਹੜੀ ਪੋਜੀਸ਼ਨ ਰਹੀ ਤੁਹਾਡੀ?
Third brown medal.
ਕਿਸ ਤਰ੍ਹਾਂ ਟ੍ਰੇਨਿੰਗ ਕਿਸ ਤਰ੍ਹਾਂ ਦੀ ਮਿਲੀ ਤੁਹਾਨੂੰ?
ਬਹੁਤ ਵਧੀਆ ਟ੍ਰੇਨਿੰਗ ਦਿੱਤੀ ਅਤੇ ਬਸ।
ਪ੍ਰਭਲੀਨ ਕੌਰ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ।
ਕਿਹੜਾ ਕਿਹਨਾਂ ਨਾਲ ਖੇਲ ਕੇ ਆਏ?
ਛੱਤੀਸਗੜ੍ਹ।
ਠੀਕ ਹੈ, ਕਿਹੜੀ ਪੋਜੀਸ਼ਨ ਹਾਸਲ ਕੀਤੀ?
ਫਸਟ।
ਠੀਕ ਹੈ, ਕੀ ਕਹਿਣਾ ਚਾਹੋਗੇ ਕੋਚਿਸ ਟ੍ਰੇਨਿੰਗ ਦਿੱਤੀ ਗਈ, ਮੰਮੀ ਪਾਪਾ ਦੀ ਵੀ ਸਪੋਰਟ ਹੈ?
ਮੇਰੇ ਪਾਪਾ ਦੀ ਪੂਰੀ ਪੂਰੀ ਸਪੋਰਟ ਆ ਅਤੇ ਕੋਚ ਸਾਹਿਬ ਦੀ ਪੂਰੀ ਸਪੋਰਟ ਆ ਅਤੇ ਟ੍ਰੇਨਿੰਗ ਵੀ ਬਹੁਤ ਵਧੀਆ ਸੀ।
ਕਿਸ ਤਰ੍ਹਾਂ ਦਾ ਲੱਗਾ ਖੇਡ ਕੇ ਆਏ?
ਬਹੁਤ ਵਧੀਆ।
ਸਤਨਾਮ ਸਿੰਘ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਖੇਡ ਕੇ ਆਏ?
ਬਹੁਤ ਵਧੀਆ।
ਕਿਹਨਾਂ ਨਾਲ ਖੇਡੇ?
ਇਹ ਪਹਿਲਾ ਮੈਚ ਸਾਡਾ ਤਾਮਿਲਨਾਡੂ ਨਾਲ ਸੀ, ਦੂਜਾ ਛੱਤੀਸਗੜ੍ਹ ਨਾਲ।
ਕਿਹੜੀ ਪੋਜੀਸ਼ਨ ਰਹੀ?
First position.
ਕਿੱਦਾਂ ਦੀ ਟ੍ਰੇਨਿੰਗ ਕੋਚਿਸ ਵੱਲੋਂ?
ਬਹੁਤ ਵਧੀਆ ਟ੍ਰੇਨਿੰਗ ਆ।
ਮੰਮੀ ਪਾਪਾ ਦੀ ਵੀ ਸਪੋਰਟ ਸੀ?
ਹਾਂਜੀ, ਸਾਰਿਆਂ ਦੀ ਸਪੋਰਟ ਵਧੀਆ।
ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਨੈਸ਼ਨਲ ਬਾਰੇ ਜੀ ਬਹੁਤ ਵਧੀਆ ਲੱਗਾ। ਨੈਸ਼ਨਲ 'ਤੇ ਪੂਰਾ ਇੰਤਜ਼ਾਮ ਸੀ ਉੱਥੇ ਪਲੇਅਰਸ ਦੇ ਵਾਸਤੇ, ਮਤਲਬ ਕਿ ਆਉਣ ਜਾਣ ਦਾ ਪੂਰਾ ਇੰਤਜ਼ਾਮ ਸੀ ਉੱਥੇ, ਖਾਣ ਪੀਣ ਦਾ ਪੂਰਾ ਇੰਤਜ਼ਾਮ ਸੀ, ਕੋਈ ਦਿੱਕਤ ਵਗੈਰਾ ਨਹੀਂ ਹੋਈ ਉੱਥੇ ਪਲੇਅਰਸ ਨੂੰ।
ਤੇ ਕਿਸ ਤਰ੍ਹਾਂ ਦੀ ਟ੍ਰੇਨਿੰਗ ਮਿਲੀ?
ਕੋਚ ਸਾਹਿਬ ਵੱਲੋਂ ਤਾਂ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਗਈ ਜੀ। ਥੋੜ੍ਹਾ
ਘਰਦਿਆਂ ਦੀ ਸਪੋਰਟ ਕਿਸ ਤਰ੍ਹਾਂ ਰਹੀ?
ਘਰਦਿਆਂ ਵੱਲੋਂ ਵੀ ਪੂਰੀ ਸਪੋਰਟ ਸੀ, ਤਾਂ ਹੀ ਨੈਸ਼ਨਲ 'ਤੇ ਗਏ ਜੀ।
ਕਿਹੜੀ ਪੋਜੀਸ਼ਨ
ਹਰੀ ਜੀ ਗੋਲਡ ਮੈਡਲ ਆ, ਦੋ ਗੋਲਡ ਮੈਡਲ ਆ।
ਔਰ ਕੀ ਨੌਜਵਾਨ ਪੀੜ੍ਹੀ ਨੂੰ ਮੈਸੇਜ ਹੈ?
ਨੌਜਵਾਨ ਪੀੜ੍ਹੀ ਨੂੰ ਆਹੀ ਮੈਸੇਜ ਹੈ ਕਿ ਕਿਸੇ ਵੀ ਗੇਮ 'ਚ ਚੱਲ ਜਾਓ, ਆਪਣਾ ਭਵਿੱਖ ਸੁਧਾਰੋ ਗੇਮਾਂ ਦੇ ਰਾਹੀਂ। ਸਿਰਫ ਪੜ੍ਹਾਈ ਤੇ ਚਲੋ ਠੀਕ ਆ, ਪਰ ਗੇਮਾਂ ਦੇ ਵਿੱਚ ਜ਼ਰੂਰ ਆਓ, ਇਹਦੇ ਨਾਲ ਤੁਹਾਡੀ ਸਰੀਰਕ ਤੰਦਰੁਸਤੀ ਰਹਿੰਦੀ ਹੈ ਜੀ।